ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ ਹੈ। ਉਹਨਾਂ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਿਵੈਲਪਮੈਂਟ ਕਰਾਈ ਤੇ ਜੋ ਤਰੰਤਲ ਬਣਤੀ ਜਾਈ ਮਹਿਸੂਸ ਕਰਦੇ ਨੇ ਲੋਕ ਕਿ ਸਾਈ ਵਿੱਚ ਸਰਕਾਰ ਆਪਣੀ ਬਣਨੀ ਹੈ। ਸਰਦਾਰ ਸ਼ਬੀਤ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ ਹੈ। ਜੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜਨਨ ਕੀਤਾ ਅਜੇ ਤਕਰੀਬਨ ਕੋਈ 50 ਪਰਿਵਾਰ ਜਿਹੜੇ ਨੇ 70 70 ਪਰਿਵਾਰ ਦੂਜੀਆਂ ਪਾਰਟੀਆਂ ਚੋਂ ਕਾਂਗਰਸੀ ਆੜੂ ਤੋਂ ਛੱਡ ਕੇ ਆਏ ਨੇ ਜਿਨ੍ਹਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਰੇਸ਼ਮਾ ਜਨਜੀ ਜੋ ਹਲਕਾ ਇੰਚਾਰਜ ਨੇ ਇਹਨਾਂ ਨੇ ਬੰਦੇ ਜਨਨ ਕਰਾਏ ਨੇ ਭਵਿੰਦਰ ਜੀ ਜੋ ਜੂਤ ਦੇ ਟਿਕ ਹੋਣੇ ਲੀਡਰ ਨੇ ਇਹ ਸਾਰੇ ਜਿਹੜੇ ਨੇ ਸਾਡੀ ਪਾਰਟੀ ਜਨਨ ਕੀਤਾ ਹੈ ਨਾ ਗੁਰਕਮਤ ਸਿੰਘ ਮਾਲੀ ਸਾਡੇ ਨਾਲ ਅੱਜ ਇਥੇ ਹਾਜ਼ਰ ਹੋਏ ਨੇ ਕਾਦੀਆਂ ਤੋਂ ਇੰਚਾਰਜ ਨੇ ਮੈਂ ਜਿਨ੍ਹਾਂ ਪਰਵਾਰਾਂ ਨੇ ਜਿਨ੍ਹਾਂ ਪਰਵਾਰਾਂ ਦੇ ਮੁਖੀਆਂ ਨੇ ਤੇ ਜੂੜ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ ਮਨ ਨੂੰ ਜੀ ਆਇਆਂ ਕਹਿੰਦਾ ਔਰ ਧੰਨਵਾਦ ਕਰਨਾ ਹੈ ਕਿ ਸਵਾਉਂ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਨ ਰੱਖਾਇਆ ਉਹਨੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਦਾ ਸ਼ਹਿਰ ਹੁੰਦਾ ਦਰਜ ਕਰਾਇਆ ਕੀ ਕਹਣਾ ਚਾਹੁੰਦੇ ਚਲੋ ਵੇਖੋ ਜਿਹੜਾ ਸ਼ਹਿਰ ਪਵਿੱਤਰ ਨੇ ਉਹ ਤੇ ਪਵਿੱਤਰ ਹੀ ਨੇ ਪਰ ਇਹ ਸਿਆਸੀ ਗੱਲਾਂ ਨੇ ਉੱਥੇ ਜਾ ਕੇ ਅਨੰਦਪੁਰ ਸਾਹਿਬ ਇਹਨਾਂ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ ਇਹ ਜੰਦੀ ਕਦ ਵੀ ਵਿਧਾਨ ਸਭਾ ਚੋ ਸਕਦਾ ਸੀ ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ ਉਹਨਾਂ ਨੂੰ ਦਹਰਾਉਂਦੇ ਨੇ ਦੁਬਾਰਾ ਸਵੈਸ਼ ਕਰਕੇ ਠੀਕ ਹੈ ਸਿਆਸੀ ਗੱਲ ਉਹਨਾਂ ਕੀਤੀ ਹੈ ਲੋਕ ਸਾਰੀ ਗੱਲ ਜਾਣਦੇ ਸਰ ਪੰਜਾਬ ਦੀ ਮੌਜੂਦਾ ਹਾਲਾਤਾਂ ਚੋਂ ਹੁਣ ਮੌਜੂਦਾ ਹਾਲਾਤ ਦੀ ਇਹਨਾਂ ਦੇ ਕੀ ਕਹਿਣਾ ਚਾਹੋਗੇ ਤੁਸੀਂ ਹੋਂ ਵਾਲੇ 27 ਦੀਆਂ ਚੋਣਾਂ ਦੇਖੋ 27 ਦੀਆਂ ਚੋਣਾਂ ਤੇ ਲੋਕ ਬੜੇ ਅਤਾਵਲੇ ਨੇ ਮੈਨੂੰ ਵੀ ਤਕਰੀਬਨ 35-40 ਸਾਲ ਹੋ ਗਿਆ ਲੋਕਾਂ ਚ ਵਿਚਰਦਿਆਂ ਰਾਜਨੀਤਿਕ ਤੌਰ ਤੇ ਕਈ ਥਾਈ ਮੈਂ ਚੇਅਰ ਮਿਲ ਰਹੇ ਹਾਂ ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ ਚ ਹੀ ਰਹੇ ਪਹਿਲੀ ਵਾਰੀ ਹੋਇਆ ਕਿ ਇਹਨੇ ਅਤਾਵਲੇ ਨੇ ਲੋਕ ਕਿਹੜਾ ਵੇਲਾ ਹੋਇਆ ਤੇ 27 ਆਏ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਵਖਣਾ ਚਾਹੁੰਦੇ ਨੇ ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ-ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ ਉਦੋਂ ਪੰਜਾਬ 'ਚ ਅਮਨ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਹੈ ਸੋ ਇਸ ਕਰਕੇ ਲੋਕ ਬੜੇ ਉਤਾਹਲੇ ਨੇ 27 'ਚ ਸਾਨੂੰ ਮੌਕਾ ਦੇਣਗੇ ਸੋ ਇਸ ਕਰਕੇ ਦੇ ਸਾਹਮਣੇ ਸਾਰੀ ਤੁਹਾਨੂੰ ਸਭ ਨੂੰ ਪੱਤਰਕਾਰਨ ਜਿਆਦਾ ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮੈਂ ਜੇ ਮਹਿਸੂਸ ਕਰਦਾ ਪਏ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ ਖੇਤਰੀ ਪਾਰਟੀ ਸ਼ਰਮਣੀ ਅਕਾਲੀ ਦਲ ਦਾ ਲੋਕ ਜਾਣਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼ਰਮਣੀ ਅਕਾਲੀ ਦਲ ਦਾ ਚਾਹੇ ਲੈਂਡ ਪੁਲਿੰਗ ਦਾ ਮਾਮਲਾ ਹੋਵੇ ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ ਸਰਕਾਰ ਸੁੱਤੀ ਰਹੀ ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ ਉਹ ਸਾਰੇ ਅਲੱਗ ਅਲੱਗ ਕਲਾ ਵਿੱਚਰੇ ਹੀ ਨਹੀਂ ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ ਡੀਜ਼ਲ ਵੀ ਪੈਸੇ ਵੀ ਬੀਜ ਵੀ ਔਰ ਉਹਨਾਂ ਦੀਆਂ ਪਾਲੀਆਂ ਦੀ ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭਪਿੰਦਰ ਸਿੰਘ ਜੀ ਇੰਗੋ ਜੋਧ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ ਹੈ ਤੇਰੇ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਤਾਇਆ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ ਮਨ ਨੂੰ ਖੁਸ਼ੀ ਹੋਈ ਇਹੋ ਜੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ गर्व ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਦਾ ਭਾਈਚਾਰੇ ਵਾਸਤੇ ਸਰਦਾਰ ਸਖਬੀਰ ਸਿੰਘ ਬਾਦਲ ਜਿਹੜੇ ਆ ਔਰ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੰਨਤੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ ਔਰ ਤੁਸੀਂ ਮੈਂ ਇਹ ਗੱਲ ਦਾਵੇ ਨਾ ਕਹਿਣਾ ਸਾਡੇ 8 ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸੌਂਖਾ ਕੇ ਸਰਕਾਰ ਲਈ ਫਿਰ ਸਾਡੇ ਨਾਲ ਆ ਝੂਠ ਬੋਲ ਕੇ ਛਲ ਕਰਕੇ ਆਮ ਪਾਰਟੀ ਨੇ ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ ਪਰ ਮੈਂ ਇਹ ਗੱਲ ਕਹਾ ਵੀ ਕੋਈ ਇੱਟ ਨਹੀਂ ਲੱਗੀ ਕੋਈ ਕੰਮ ਨਹੀਂ ਹੋਇਆ ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂ ਚਲੇ ਗਏ ਦੇਸ਼ ਪੰਜਾਬ ਜਿਹੜਾ ਕਰਜ਼ੇ ਚ ਦਿਨ-ਬ-ਦਿਨ ਡੁੱਬੀ ਗਿਆ ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਫਿਰ ਕਿਹਤਰੀ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ ਪੰਜਾਬੀਆਂ ਦਾ ਭਲਾ ਹੀ ਹੋ ਸਕਦਾ ਕਿਉਂਕਿ ਵਪਾਰੀ ਵਰਗ ਚਾਹੇ ਦਲਿਤ ਵਰਗ ਲੈ ਲੋ ਚਾਹੇ ਅੱਬਾ ਕਿਸਾਨ ਲੈ ਲੀਏ ਕੋਈ ਵੀ ਵਰਗ ਜਿਹੜਾ ਹੈ ਸਰਕਾਰ ਕੋਲੋਂ ਕੋਈ ਰਾਤ ਨਹੀਂ ਦੇ ਸਕਿਆ ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹੂਲਤਾਂ ਦਿੱਤੀਆਂ ਸੀ ਅੱਜ ਉਹ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ ਚ ਵੰਝਿਆ ਹੋ ਗਿਆ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਨਾ ਆਟਾ ਦਾਲ ਸਕੀਮ ਮਿਲਦੀ ਆ ਨਾ ਸगन ਸਕੀਮ ਬੱਲ ਰਹੀ ਆ ਨਾ ਕੋਈ ਹੋਰ ਜਿਹੜੀ ਆ ਬਾਦਲ ਸਾਹਿਬ ਦੀਆਂ ਸਕੀਮਾਂ ਹਨ ਪਟਾਇ ਕਿਸੇ ਵੀ ਰੂਪ ਦੇ ਵਿੱਚ ਅੱਜ ਪੰਜਾਬ ਚ ਟੋਟਲੀ ਜਿਹੜਾ ਬੰਦ ਪਿਆ ਕਿਉਂਕਿ ਦਿੱਲੀ ਤੋਂ ਆਏ ਲਟੇਰੇ ਉਹ ਉੱਥੋਂ ਵਿਲੇ ਹੋਏ ਨੇ ਪੰਜਾਬ ਤੋਂ ਮਾਲ ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾਂਦੀਆਂ। ਭਾਈ ਗੁਰਜੀਤ ਫਤਿਹ ਅਸੀਂ ਪਹਿਲਾ ਸਭ ਤੋਂ ਪਹਿਲਾ ਹੀ ਸਾਨੀ ਸਾਹਿਬ ਬੀਜੇਪੀ ਜੀ ਦੇ ਹੁੰਦੇ ਸੀ ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਤੁਰਿਆ ਸੀ ਨਾਲ ਅੰਕਲ ਮੇਸ਼ਮਾ ਜੁਣੀ ਉਦੋਂ ਦਾ ਮੈਂ ਤੁਰਿਆ ਹਾਂ ਹਾਂ ਪਰ ਮੈਂ ਦੂਜੀ ਪਾਰਟੀ ਜੀ ਕਾਂ ਆਇਆ ਕੀ ਵੇਖਣਾ ਕੀ ਹਵਾ ਜੋ ਹੋ ਗਈ ਉਹ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹਵਾ ਹੋਈ ਆ ਪਰ ਉਹ ਹਵਾ ਹਵਾਈ ਰਹੀ ਗਈ ਆ ਕੋਈ ਉਹਦਾ ਫਾਇਦਾ ਨਹੀਂ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਅੱਜ ਬੱਬੇ ਵਾਲੀ ਅੰਕਲ ਨੇ ਨਰੇਸ਼ਮਾ ਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ ਜਿੱਥੇ ਲੋਕ ਕਿਸੇ ਵੀ ਲੋੜ पे ਮੈਂ ਹਾਜ਼ਰ ਆਂ ਬਾਕੀ ਮੇਰੇ ਤੇ ਵਾਕਈ ਹੀ ਇੰਨਾ ਪ੍ਰੈਸ਼ਰ ਪਿਆ ਚਾਰ-ਪੰਜ ਦਿਨ ਤੋਂ ਕਿ ਪਿਛੇ ਹਟ ਜਾ ਜੀ ਜੋ ਆ ਹੋ ਜੂਗਾ ਉਹ ਹੋ ਜੂਗਾ ਮੇਰੀ ਵੀ ਜ਼ਬਾਨ ਹੀ ਜੇ ਮੈਂ ਅੰਕਲੋਂ ਨਾ ਜ਼ਬਾਨ ਕਰ ਲਈਏ ਤਾਂ ਮੈਂ ਡਟਣਾ ਤੇ ਮੈਂ ਡਟਿਆ ਪਿਆ ਜੇ ਤਾਂ ਮੇਚਾ ਡਟ ਕੇ ਰਾਵਾਂਗਾ ਤਾਂ ਪੂਰੀ ਸਭ ਲੱਗਦਾ ਮਾਨ ਸਰਕਾਰ ਮਿਲੇਗਾ ਜਰੋਰੀ ਕਾਲੀ ਦਾ ਚਾਮ ਪੂਰਾ ਪੂਰਾ ਸਰ ਦੇ ਵਿੱਚ ਸੀਨੀਅਰ ਵਾਈਸ ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ ਤੇ ਮੈਂ ਪੂਰਾ 7ਵਾਂ ਨਾਲ ਅੰਕਲੋਂਾਂ ਦੇ ਜੋ ਕਹਿਣਗੇ ਜਿੱਥੇ ਕਹਿਣਗੇ ਪਾਰਟੀ ਨਾਮ ਡਟਿਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ